7.5 ਲੱਖ ਰੁਪਏ ਦੀ ਵੀ ਬੱਕਰੀ ਵਿਕੀ ਹੈਗੀ ਹੈ। ਇਹ ਇਲਾਕੇ ਦੀ ਨਸਲ ਹੈ, ਉਹ ਬੀਟਲ ਅੰਮ੍ਰਿਤਸਰੀ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਮਾਣ ਹੈ, ਗੌਰਵ ਹੈ।
ਲੈ ਵੀ ਆਹ ਢੱਠੇ ਦੇਖਣ ਵਾਲੇ ਪੂਰੇ ਸ਼ਾਨਦਾਰ ਆ। ਲੈ ਵੀ ਭਲਵਾਨੋ, ਅੱਜ ਹੈਗੀ ਆ 21 ਮਾਰਚ ਤੇ ਅੱਜ ਹੈਗਾ ਲੁਧਿਆਣੇ ਯੂਨੀਵਰਸਿਟੀ ਦਾ ਮੇਲਾ। ਇਸੇ ਮੇਲੇ ਦਾ ਹੀ ਸ਼ੌਂਕ ਆਪਾਂ ਨੂੰ, ਇਹੀ ਵੇਖਣ ਜਾਂਦੇ ਹੁੰਨੇ ਆ। ਅੱਜ ਆ ਪਹਿਲਾ ਦਿਨ ਤੇ ਬਾਈ ਨੂੰ ਵੀ ਹੋਊਗਾ ਤੇ ਨਾਲ ਆਪਣੇ ਚੱਲਿਆ ਤਾਰਾ ਢਿੱਲੋਂ, ਬਠਿੰਡੇ ਤੋਂ ਆ ਗਿਆ ਤੇ ਚੱਲਦੇ ਆ, ਬਾਕੀ ਮੇਲੇ ਪਹੁੰਚ ਕੇ ਗੱਲ ਕਰਦੇ ਆ। ਲੈ ਵੀ ਭਲਵਾਨੋ, ਪਹੁੰਚ ਗਏ ਆਪਾਂ ਲੁਧਿਆਣੇ ਯੂਨੀਵਰਸਿਟੀ ਦੇ ਮੇਲੇ ਤੇ, ਤੇ ਪਾਰਕਿੰਗ ਵਾਸਤੇ ਜਗ੍ਹਾ ਆਪਾਂ ਨੂੰ ਮਿਲ ਗਈ ਸੀ। ਗੱਡੀ ਆਪਾਂ ਇੱਥੇ ਲਾਤੀ ਹੈ, ਰਸ਼ ਵਾਹਵਾ ਹੈ। ਤੇ ਨਾਲ ਹੈਗਾ ਅੱਜ ਆਪਣੇ ਤਾਰਾ ਸਿੰਘ ਢਿੱਲੋਂ, ਬਠਿੰਡੇ ਵਾਲਾ ਬਾਈ, ਜਿਹੜਾ ਆਪਣੇ ਨਾਲ ਘੁੰਮਣ ਗਿਆ ਸੀ ਕਾਜੇ। ਉਹ ਕਹਿੰਦਾ ਵੀ ਮੈਂ ਇੱਧਰ ਯੂਨੀਵਰਸਿਟੀ ਦਾ ਮੇਲਾ ਕੋਈ ਜ਼ਿਆਦਾ ਵੇਖਿਆ ਨਹੀਂ ਕਦੇ। ਮੈਂ ਕਿਹਾ ਆ ਜਾ ਭਾਈ, ਤੈਨੂੰ ਵੀ ਦਿਖਾ ਦਿੰਨੇ ਆ। ਵੇਖਦੇ ਆ ਚੱਲ ਕੇ ਅੰਦਰ ਕੀ ਮਾਹੌਲ ਹੈ, ਕੀ ਨਵੀਂ ਮਸ਼ੀਨਰੀ ਆਈ ਹੈ। ਬੀਆਂ ਦਾ ਤਾਂ ਪਤਾ ਹੀ ਆਪਾਂ ਨੂੰ, ਬੀ ਤਾਂ ਉਹੀ 132 ਦਾ ਹੀ ਨਵਾਂ ਆਇਆ, ਹੋਰ ਕੋਈ ਆਇਆ ਨਹੀਂਗਾ। ਚਲੋ ਫਿਰ ਆ ਜਾਓ, ਵੇਖਦੇ ਆ ਮੇਲਾ। ਲੈ ਵੀ ਅੱਜ ਮੇਲੇ 'ਚ ਆ ਰਿਹਾ ਮਾਮਾ ਸਦੀਕ, ਇਹ ਵੀ ਦੇਖਾਂਗੇ, ਵਾਹਵਾ ਚਿਰ ਹੋਇਆ ਕਦੇ ਵੇਖਿਆ ਨਹੀਂਗਾ।
ਇਹਦਾ ਬਿਸਕੁਟ ਵਾਲੀ ਹੈ।
PBW biscuit 1, ਇਹਦੇ ਬਣਦੇ ਬਿਸਕੁਟ ਫਿਰ। 155 ਦਿਨ ਤੇ ਝਾੜ ਇਹਦਾ 21 ਕੁਇੰਟਲ। ਸਾਰੀਆਂ ਨਵੀਆਂ ਨਵੀਆਂ ਵੈਰਾਈਟੀਆਂ ਆਪਾਂ ਵੇਖਣੀਆਂ ਅੱਜ। ਆ ਗਈ PBWRS1, 146 ਦਿਨ, ਇਹਦਾ ਝਾੜ ਘੱਟ ਹੀ ਹੈ। ਆ ਗਈ ਆ ਖਾਣ ਵਾਸਤੇ, ਆਹ ਚੰਗੀ ਆ ਕਣਕ, ਖਾਂਦੇ ਰਹੇ ਆਪਾਂ, ਜਿੰਕ 1।
ਹਾਂ,
ਇਹ ਠੀਕ ਹੈ, ਝਾੜ ਵੀ ਠੀਕ ਹੈ, ਸਾਢੇ ਕੁ 22 ਕੁਇੰਟਲ ਝਾੜ ਹੈ ਇਹਦਾ। ਜਿੰਕ 1 ਤੇ ਜਿੰਕ 2 ਇਹ ਵੀ ਸੇਮ ਹੀ ਆ, ਉਨੇ ਕੁ ਦਿਨ ਉਹਨਾਂ ਕੀ ਝਾੜ ਹੈ ਇਹਦਾ। ਆ ਚਪਾਤੀ, ਚਪਾਤੀ 1, ਇਹਦਾ ਝਾੜ ਘੱਟ, ਉਦੋਂ ਵੀ 17 ਕੁਇੰਟਲ ਹੀ ਆ।
PBW1, ਉਹਦਾ ਝਾੜ ਤਾਂ ਘਟੂ ਘਟੂ ਜਿਹਦੀ ਰੋਟੀ ਵਧੀਆ ਆਉਂਦੀ ਹੈ।
ਹਾਂ, ਆ ਗਈ ਪਰਖ ਦੀਨ, ਅਗਲੀ ਵਾਰ ਨੂੰ ਮਿਲ ਜੂਗੀ ਲੱਗਦਾ ਆਪਾਂ ਨੂੰ ਇਹ।
ਗਾਹਾਂ ਨੂੰ ਦੇਵਾਂਗੇ ਤੁਹਾਨੂੰ 872।
872 PBW।
ਆਹ ਵਧੀਆ।
ਆਹ ਤਾਂ 826 ਆਪਣੀ ਪਹਿਲਾਂ ਤੋਂ ਕੋਈ ਆ, ਕੋਈ ਇਹ ਚ ਨਵੀਂ ਗੱਲ ਨਹੀਂ।
ਉਹ 300
ਆ ਵੀ 869 ਵੀ ਉਹੀ ਆ ਤਕਰੀਬਨ, ਬਾਕੀ ਵੀ ਤਾਂ ਉਹੀ ਆ।
ਕਿਹੜੀ ਦੀ?
824, 23 ਕੁਇੰਟਲ, 103।
ਵੱਡੇ ਦਾ ਘੱਟ ਪੈਂਦਾ ਫਿਰ। ਮੰਨ ਕੇ ਚੱਲ ਤੂੰ 25।
ਇਹ ਨਹੀਂ ਕਦੇ ਬੀਜੀ 800, ਪਰ ਝਾੜ ਇਹਦਾ ਘੱਟ ਹੀ ਆ, 22 ਕੁਇੰਟਲ। ਸੁਨਹਿਰੀ PB 700, ਹਾਂ ਇੱਥੇ ਤਾਂ ਸਾਰਾ ਮੇਨ ਉੱਥੇ ਤਾਂ ਪੰਜ ਚਾਰ ਮੇਨ ਮੇਨ ਕਣ ਹੁੰਦੀਆਂ ਨਾ।
826 ਜਾਂ ਮਤਲਬ 6 ਸੀਗੇ।
ਹਾਂ, ਦੋ ਆਪ ਬੀਜੀ ਆ 222 ਵੀ, 22 ਕੁਇੰਟਲ। 87 ਦਾ ਵੀ ਉਨਾ ਹੀ ਆ, ਸਾਢੇ ਕੁ 22 ਕੁਇੰਟਲ।
ਆਹ ਹਰਿਆਲੀ ਜਿਹੜੀ
20 ਬੱਤ ਵੀ 132 ਬਾਰੇ ਯੂਨੀਵਰਸਿਟੀ ਕਹਿੰਦੀ ਆ ਔਸਤਨ ਝਾੜ 31.5 ਕੁਆਂਟਲ ਹੈ ਤੇ ਯੂਰੀਆ ਦੀ ਬਚਤ 25% ਹੈ ਤੇ ਪੱਕਣ ਦਾ ਸਮਾਂ 111 ਦਿਨ ਹੈ। ਸਾਬਤ ਚੌਲਾਂ ਦੀ ਵਧੇਰੇ ਮਾਤਰਾ, ਚਲੋ ਵਧੀਆ, ਜੇ ਸਾਬਤ ਚੌਲ ਚੰਗੇ ਹੋਣਗੇ ਤਾਂ ਛਿੱਲਰ ਵਾਲੇ ਵੀ ਭੱਜ ਭੱਜ ਕੇ ਚੱਕਣਗੇ। ਲਓ ਵੀ ਆਪਾਂ ਆ ਗਏ ਬੀਆਂ ਵਾਲੇ ਪਾਸੇ। ਅੱਜ ਤੋਂ 5-4 ਸਾਲ ਪਹਿਲਾਂ ਜਿੰਨਾ ਇਕੱਠ ਹੁੰਦਾ ਸੀ ਹੁਣ ਓਨਾ ਨਹੀਂ ਰਹਿ ਗਿਆ। ਇਹਦਾ ਕਾਰਨ ਇਹ ਵੀ ਹੋ ਸਕਦਾ ਵੀ ਜਿਹੜੇ ਆਪਣੇ ਛੋਟੇ ਮੇਲੇ ਲੱਗਦੇ ਆ, ਜਿਵੇਂ ਫਰੀਦਕੋਟ ਲੱਗ ਗਿਆ, ਬਠਿੰਡੇ ਲੱਗ ਗਿਆ, ਉਹ ਵੀ ਹੋ ਸਕਦਾ ਤੇ ਇਹ ਵੀ ਹੋ ਸਕਦਾ ਵੀ ਲੋਕਾਂ ਦੀ ਦਿਲਚਸਪੀ ਥੋੜ੍ਹੀ ਘੱਟ ਗਈ ਹੋਵੇ ਜਾਂ ਬੀਜ ਸਾਰਾ ਉੱਥੋਂ ਲੈ ਲਿਆ ਹੋਊਗਾ, ਪਰ ਉਹ ਰੌਣਕ ਓਨੀ ਨਹੀਂ। ਜ਼ਿਆਦਾ ਲੈਣਾ 132 ਬੀ ਵਾਸਤੇ ਲੱਗੀਆਂ ਪਈਆਂ ਸਾਰੀਆਂ, 132 ਇਸੇ ਦੀ ਡਿਮਾਂਡ ਹੈ। ਥਾਂ ਥਾਂ ਯੂਨੀਵਰਸਿਟੀ ਵੀ ਇਸੇ ਦਾ ਹੀ ਪ੍ਰਚਾਰ ਕਰੀ ਜਾਂਦੀ ਹੈ, ਹਰ ਜਗ੍ਹਾ ਤੇ ਯੂਨੀਵਰਸਿਟੀ ਨੇ 132 ਬਾਰੇ ਜਾਣਕਾਰੀ ਦਿੱਤੀ ਜਾਵੇ। 31.5 ਕੁਆਂਟਲ ਝਾੜ, 111 ਦਿਨ, ਉਹੀ ਪਨੀਰੀ ਦੀ ਉਮਰ 30-35 ਦਿਨ। ਝੁਲਸ ਰੋਗ ਦੀਆਂ ਜਾਤੀਆਂ ਦਾ ਟੱਕਰਾ ਕਰੂਗੀ। ਯੂਰੀਆ 1.5 ਥੈਲਾ ਪਾਵਾਂ ਦੇ, ਡੇਢ ਨਾਲ ਤਾਂ ਕਿੱਥੇ ਬਣਨੀ ਆ ਆਪਾਂ ਗੱਲ, ਇਹਨਾਂ ਤਾਂ ਪਾਉਣਗੇ ਲੋਕ ਆਪਣੇ। ਪਸ਼ੂ ਘਟਦੇ ਜਾਂਦੇ ਲੋਕਾਂ ਕੋਲੇ, ਤਾਂਹੀਓ ਸਮਾਨ ਘੱਟ ਵਿਕਦੇ ਆ। ਫਿਰ ਵੀ ਦਿਲਚਸਪੀ ਹੈਗੀ ਆ ਲੋਕਾਂ ਨੂੰ ਥੋੜ੍ਹੀ ਬਹੁਤੀ। ਲੈ ਵੀ ਡਰੋਨ ਹੋਣੀ ਵੀ ਉੱਡੇ ਫਿਰਦੇ ਆ, ਇਹ ਲਾ ਦਾ ਲੈਂਡ ਕਰ ਗਿਆ ਹੁਣ ਤਾਂ
ਕਮਲ ਰੇ ਆਵੇ ਆ ਜਾ।
ਚਲਾਉਣਗੇ ਦੁਬਾਰਾ।
ਆਵੇ ਹੁਣ ਉਹਨੂੰ ਜਿਹੜੇ ਫਾਲੇ ਪਏ ਆ ਨਾ।
ਲੈ ਵੀ ਆਹ ਬੂਮ ਸਪਰੇ, ਇਹ ਆਪਣਾ ਇਰਾਦਾ ਤਾਂ ਹੈਗਾ ਲੈਣ ਦਾ। ਇਹ ਆ ਮਾਸਟਰ ਮਾਈਂਡ ਵਾਲਿਆਂ ਦਾ ਬਣਾਇਆ, ਇਹਨਾਂ ਦੇ ਰੇਟ ਥੋੜ੍ਹੇ ਜਿਹੇ ਜ਼ਿਆਦਾ ਹੈ, ਆਮ ਜ਼ਿਮੀਂਦਾਰ ਦੀ ਪਹੁੰਚ ਤੋਂ ਥੋੜ੍ਹਾ ਜਿਹਾ ਮਹਿੰਗਾ ਹੈ। ਹੋ ਸਕਦਾ ਮਟੀਰੀਅਲ ਜ਼ਿਆਦਾ ਚੰਗਾ ਹੋਵੇ, ਮਹਿੰਗੇ ਆ ਨਾ ਬਾਈ ਇਹਨਾਂ ਦਾ ਰੇਟ 8 9 9 10 10 ਲੱਖ ਰੁਪਈਆ ਥੋੜ੍ਹਾ।
ਹਾਂ, ਥੋੜਾ ਜ਼ਿਆਦਾ ਕੋਸਟਲੀ ਆ, ਹਰੇਕ ਦੀ ਰੇਂਜ ਚ ਆਉਣ ਵਾਲਾ ਨਹੀਂ।
ਹਾਂ ਹਾਂ, ਬੰਦਾ ਸੋਚਦਾ ਪਰ ਚੁੱਪ ਜਿਹਾ ਹੋ ਜਾਂਦਾ, ਛੱਡ ਯਾਰ ਕੰਮ, ਹਾਂ ਸਹੀ, ਮਹਿੰਗਾ ਕਰਕੇ ਲੈਂਦੇ ਪਿੱਛੇ ਹੋ ਜਾਂਦਾ ਹੈ।
ਚੁੱਪ ਜੇ ਹੋ ਜਾਂਦਾ। ਜੀ ਤਾਂ ਕਰਦਾ, ਪਰ ਥੋੜਾ ਜਿਹਾ ਮਹਿੰਗਾ ਕਰਕੇ।
ਬਿਲਕੁਲ ਹਾਂ, ਉਹ ਚੀਜ਼ ਤਾਂ ਠੀਕ ਆ, ਪਰ ਹੁਣ ਜੇ 4-5 ਘਰ ਰਲ ਕੇ ਲੈ ਲੈਣ ਤਾਂ ਠੀਕ ਹੈ।
ਬਾਕੀ ਠੀਕ ਬਣਾਉਂਦੇ ਆ ਇਹ। ਠੀਕ ਠੀਕ। ਪ੍ਰਾਈਸ ਲਿਖਿਆ ਹੋਣਾ ਉੱਤੇ ਵੈਸੇ ਮਾਸਟਰ ਮਾਈਂਡ ਆਇਆ।
ਇਹਦਾ 8-9 ਲੱਖ ਰੁਪਈਆ ਦਾ ਘੱਟੋ ਘੱਟ, ਘੱਟੋ ਘੱਟ।
9 ਲੱਖ ਰੁਪਏ ਦਾ ਘੱਟ ਤੋਂ ਘੱਟ।
ਹਾਂ, ਆਮ ਜ਼ਿਮੀਂਦਾਰ ਲੈਂਦਾ ਕੋਈ ਵੀ ਬੰਦਾ, ਆਪਾਂ ਲੈਂਦੇ ਹਾਂ, ਤੁਸੀਂ ਲੈ ਲਿਆ ਹਨਾ। ਅਸੀਂ ਇਹਦੀ ਕੋਈ ਖਾਸ ਆਪਾਂ ਨੂੰ ਟ੍ਰੇਨਿੰਗ ਲੈਣੀ ਪਊ ਇਹਦੀ?
हाँ, खास ट्रेनिंग है।
ਇਹਦੀ ਕੋਈ ਕਲਾਸਾਂ ਲਾਉਂਦੀ ਯੂਨੀਵਰਸਿਟੀ ਕੋਈ ਖਾਸ?
हाँ, ट्रेनिंग करवाती है यूनिवर्सिटी।
ਕਿਹੜਾ ਪੁੱਛ ਪਿਆ ਜੇ
ਤੇ ਜੇ ਆਪਾਂ ਖਰੀਦਣਾ ਹੋਵੇ ਯੂਨੀਵਰਸਿਟੀ ਤੇ ਮਿਲਦਾ ਕਿ ਬਾਹਰੋਂ ਆਮ ਦੁਕਾਨਾਂ ਤੋਂ ਮਿਲੂਗਾ?
खरीदना है तो मार्केट से ही खरीदना है, यूनिवर्सिटी थोड़ी।
ਅੱਛਾ, ਖਰੀਦਣਾ ਮਾਰਕੀਟ, ਯੂਨੀਵਰਸਿਟੀ ਵੱਲੋਂ ਕੋਈ ਸਿਫਾਰਿਸ਼ ਨਹੀਂ ਵੀ ਫਲਾਨਾ ਹੀ ਖਰੀਦੋ, ਉਹ ਕਹਿੰਦੇ ਕੋਈ ਮਰਜ਼ੀ ਲੈ ਲਓ।
हाँ,
ਉਹਨਾਂ ਦਾ ਮਕਸਦ ਇਕੱਲਾ ਟ੍ਰੇਨਿੰਗ ਦੇਣਾ ਹੀ ਆ ਵੀ ਇੱਦਾਂ ਵਰਤ ਲਓ।
ਨਹੀਂ, ਇਹ ਜਿੱਥੇ ਤਾਰਾਂ ਨੇ ਤਾਂ ਪੋਲ ਦੇ ਤੇ ਚੱਲਦਾ ਨਹੀਂ, ਸੈਂਸਰ ਨੇ ਤੇ
हमारा काम तो ट्रेनिंग देने का है।
पोल को बचा के करना है आपको, ध्यान रखना पड़ेगा।
ਨਹੀਂ, ਪੋਲ ਤੋਂ ਧਿਆਨ ਤਾਂ ਰੱਖਾਂਗੇ। ਨਾਲੇ ਕਹਿੰਦੇ ਵੀ ਜਿੱਥੇ ਸੈਂਸਰ ਹੋਣ, ਵੀ ਜਿਹੜੇ ਸੈਂਸਰ ਲੱਗੇ ਨੇ ਜਿੱਥੇ ਬਿਜਲੀ।
सेंसर है लेकिन सेंसर बहुत अच्छे काम नहीं कर पाते हैं। बिजली के तार एकदम पतले रहते हैं, वायर कई बार नहीं सेंस कर पाया तो क्या करोगे।
ਹੁਣ ਆਪਣੇ 20-25 ਏਕੜ ਆ, ਉਹਦੇ ਵਿੱਚ ਦੀ
और फिर वो मैग्नेटिक फील्ड भी इफेक्ट करता है उसको।
ਹਾਂ,
उसके जो जीपीएस है, कंपास है इसके अंदर, जो इसका अल्टीट्यूड होल्ड करने के लिए जो आईएमयू यूनिट है इसके अंदर, वो जब इलेक्ट्रिक वायर होते हैं वो मैग्नेटिक फील्ड से प्रभावित हो जाते हैं, तो वो कंपास प्रभावित हो जाएगा।
ਡਿੱਕੇ ਵਾਹਵਾ ਹੈ। ਹਾਂ ਠੀਕ ਹੈ,
फिर उसका जैसे कंट्रोल भी,
ਫਿਰ ਇਹੀ ਦਿੱਕਤ ਆਉਂਦੀ ਹੈ, ਇਹਦਾ ਪਲੇਨ
ਕੰਟਰੋਲਰ ਤੇ ਫਰਕ ਪਊਗਾ,
हाँ
ਜਗ੍ਹਾ ਸੈੱਟ ਆ।
ਕੰਟਰੋਲ ਨਹੀਂ ਕਰੂਗਾ।
फिर वो कंट्रोल भी जैसे बाई चांस मैग्नेटिक फील्ड में गया और आपके कनेक्शन खत्म हो गया,
ਹਾਂ
ਨਹੀਂ,
फिर दिक्कत हो जाएगी, फिर कहीं भी लड़ जाएगा।
ਇੱਕ ਗੱਲ ਬਤਾਓ, ਪੋਲ ਤਾਂ ਜਿਹੜਾ ਹੈਗਾ 20-25 ਫੁੱਟ ਆ ਤਾਰ ਉੱਪਰ ਆ, ਇਹਦਾ ਆਪਾਂ 5-7 ਫੁੱਟ ਉੱਚਾ ਲਾ ਸਕਦੇ ਆ, ਫਿਰ ਵੀ ਦਿੱਕਤ ਆਉਂਦੀ ਇਹਨੂੰ।
हाँ हाँ, देखिए इलेक्ट्रिक वायर से दूर रहें तो ज़्यादा बेहतर है, क्योंकि बात यह है कि इलेक्ट्रिक वायर जहाँ से भी गुजरता है, ऐसा तो है नहीं कि भाई एक आध दो वोल्ट है उसमें बैटरी, वो तो हज़ारों में।
ਬਿਲਕੁਲ,
ये जो वायर कितना वोल्ट होता है, कितना 440 वोल्ट तो नॉर्मल, चलो ये तो है,
440 ਵੋਲਟ 11 11,000
ਹਾਂ
लेकिन होल 11-11 हज़ार 12-12 हज़ार ये टोपल वाली तो हाँ, तो
ਰੁਪਏ ਨੇ ਖੇਤਾਂ ਚ ਹੈਗੇ ਨੇ 6,500।
ਖੇਤਾਂ 'ਚ ਸਾਰੇ ਉਹੀ ਆ।
वो मैग्नेटिक, वो जो 11,000 है या उससे ज़्यादा जो पावर की लाइन है, वो एक बहुत बड़ा मैग्नेटिक फील्ड अपना जनरेट करते हैं, तो उससे तो बचा के रखना पड़ेगा।
ਇਹ ਪੰਜਾਬ 'ਚ ਤਾਈਓ ਕਾਮਯਾਬ ਹੈ ਨਾ, ਲਾਈਨਾਂ ਵੱਧ ਨੇ।
ਬਿਲਕੁਲ, ਅੜਿੱਕੇ ਵਾਹਵਾ ਹੈ।
अब 10-15 फीट तो उससे दूर रखना ही है।
ਹਾਂ ਠੀਕ।
ਇਹ ਤਾਂ ਕੀ ਪਤਾ।
ਲਓ ਵੀ ਆ ਡਰੋਨ ਦੀ ਕੀਮਤ ਆਈਡੀਆ ਦੇ 5-6 ਲੱਖ ਰੁਪਈਆ, 10 ਲੀਟਰ ਪਾਣੀ ਪੈਂਦਾ। ਜਿੱਦਾਂ ਨੂੰ ਪੁੱਛਿਆ ਵੀ ਯੂਨੀਵਰਸਿਟੀ ਤਾਂ ਕਹਿੰਦੀ ਯਾਰ 150-200 ਲੀਟਰ ਪਾਣੀ ਲਾਓ ਕਿੱਲੇ ਦਾ, ਇਹ ਕਹਿੰਦੇ ਆਉਣ ਵਾਲੇ ਟਾਈਮ 'ਚ ਦਵਾਈਆਂ ਬਦਲ ਜਾਣਗੀਆਂ ਤੇ ਯੂਨੀਵਰਸਿਟੀ ਤੁਹਾਨੂੰ ਕਿੱਲੇ ਦਾ 10 ਲੀਟਰ ਪਾਣੀ ਰਿਕਮੈਂਡ ਹੀ ਕਰੂਗੀ। ਪਰ ਇਹਦੇ ਉੱਡਣ ਦੇ ਵਿੱਚ ਆ ਜਿਹੜਾ ਦੱਸੇ ਨੇ ਬਹੁਤ ਡਿੱਕੇ ਤਾਰਾਂ ਦਾ ਇਫੈਕਟ ਪੈਂਦਾ, ਉਹ ਹਜੇ ਜਾਣੀ ਕਿ ਲੰਮਾ ਚੌੜਾ ਕੰਮ ਹਜੇ ਆਪਣੇ ਸੈੱਟ ਹੋਣ ਵਾਲੀ ਗੱਲ ਹੈ ਨਹੀਂ ਇਹ। ਲਓ ਵੀ ਹੁਣ ਇੱਧਰ ਆ ਗਿਆ ਪਸ਼ੂ ਪਾਲਣ ਮੇਲਾ, ਇਹ ਵੇਖਦੇ ਹਾਂ ਆਪਾਂ, ਇੱਧਰ ਚੱਲਦੇ ਹਾਂ। ਪਹੁੰਚ ਗਏ ਆਪਾਂ ਪਸ਼ੂ ਪਾਲਣ ਮੇਲੇ 'ਚ, ਵੇਖਦੇ ਹਾਂ ਇੱਥੋਂ ਦਾ ਕੀ ਮਾਹੌਲ ਆ। ਆਹ ਤਾਂ ਸਾਰਾ ਆਪਣੇ ਇੱਧਰ ਖੱਬੇ ਪਾਸੇ ਤੇ ਸੱਜੇ ਪਾਸੇ ਤਾਂ ਉਹੀ ਕੁਛ ਹੈ। ਇਹ ਤਾਂ ਦਵਾ ਬਸ ਹਾਂ ਪਸ਼ੂਆਂ ਦੀਆਂ ਦਵਾਈਆਂ ਦਵਾਈਆਂ ਹੀ ਆ। ਆਪਾਂ ਇੱਧਰ ਚੱਲਦੇ ਹਾਂ, ਇੱਧਰ ਸਾਰੀਆਂ ਨਵੀਆਂ ਵੈਰਾਈਟੀਆਂ ਦੇਖਦੇ ਹਾਂ। ਆਹ ਕਿੰਨਾ ਸੋਹਣਾ ਡਿਜ਼ਾਈਨ ਜਿਹਾ ਬਣਾਇਆ ਹਨਾ, ਦੁਧਾਰੂ ਪਸ਼ੂ ਨਸਲ ਸੁਧਾਰ, ਪ੍ਰੋਜਨੀ ਟੈਸਟਿੰਗ, ਪਸ਼ੂ ਧਨ ਨਿਰਦੇਸ਼ਾਲਾ, ਸੋਹਣਾ ਮਾਹੌਲ ਜਿਹਾ ਨਾ। ਲੈ ਵੀ ਆਹ ਢੱਠੇ ਦੇਖਣ ਵਾਲੇ ਪੂਰੇ ਸ਼ਾਨਦਾਰ ਆ। ਪਤਾ ਬਾਈ ਇਹਨਾਂ ਦੀ ਕੋਈ ਵੈਰਾਈਟੀ ਬਾਰੇ ਕਿਹੜੀ ਨਸਲ ਨੁਸਲ ਕੋਈ ਤੁਹਾਨੂੰ ਹੈਗੀ ਜਾਣ ਹੈ? ਐਚਐਫ ਤਾਂ ਹੈਗਾ ਉਦੋਂ ਗਾਂਹ ਜਿਵੇਂ ਆਹ ਲਿਖਿਆ ਵੀ ਆ ਇਸੇ ਦੀ ਗਾਂਹ ਮਤਲਬ ਦੁੱਧ ਦਿੱਤਾ ਜਿਹੜੀ ਇਹਦੀ ਕੋਈ ਗਾਂਹ ਬੱਚੀ ਜਿਵੇਂ ਕਹਿ ਸਕਦੇ ਆਪਾਂ ਹੈਂ ਵੀ 54 ਕਿੱਲੋ। ਠੀਕ ਹੈ। ਇਹ ਕਿੰਨੀ ਕੁ ਉਮਰ ਦਾ ਹੋਊਗਾ ਭਾਈ ਆਈਡੀਆ ਕੋਈ? ਆਹ ਨਹੀਂ ਕੁਛ ਪਤਾ।
ਦੋਗਲੀ ਨਸਲ ਦੀ ਗਾਂ ਹੈ, ਸੂਏ ਦਾ ਦੁੱਧ ਬੜਾ ਲਿਖੀ ਬੈਠੇ ਆ, 6919 ਕਿਲੋ। ਆ ਗਿਆ ਮੁਰਾ ਨਸਲ ਦਾ ਝੋਟਾ, ਮਾਂ ਦੇ ਸੂਏ ਦਾ ਦੁੱਧ 4800 ਤੇ 24 ਕਿਲੋ। ਠੀਕ ਆ, ਸੋਹਣੇ ਆ, ਚੰਗੇ ਸਾਂਭੇ ਆ।
ਆਇਆ ਇੱਧਰ ਨੂੰ ਆਇਆ।
ਆ ਜਾ। ਮੂਰਾ ਨਸਲ ਦੀ ਮੱਝ, ਇਹਦਾ ਦੁੱਧ ਹੈਗਾ 4815 ਕਿਲੋ ਹੈ। ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ 28.5 ਕਿਲੋ, ਬਹੁਤ ਆ ਯਾਰ।
ਇੱਕ ਦਿਨ ਦਾ 28.5 ਕਿਲੋ।
ਆਹ ਵੀ ਲਿਖਿਆ ਹੈ, ਇੱਕ ਦਿਨ ਦਾ ਵੱਧ ਤੋਂ ਵੱਧ 28 ਕਿਲੋ, 28.5 ਕਿਲੋ ਹੀ ਹੋ ਗਿਆ।
ਆਈ ਆ, ਆਪਾਂ 16 ਕਹਿੰਦੇ।
16 ਕਿਲੋ ਐਵਰੇਜ ਹੈ, ਮਤਲਬ ਵੱਧ ਤੋਂ ਵੱਧ 28, ਐਵਰੇਜ 16 ਕਿਲੋ।
ਐਵਰੇਜ
ਬਹੁਤ ਆ ਮੱਝਾਂ ਦੇ ਹਿਸਾਬ ਨਾਲ ਐਵਰੇਜ 16 ਵਾ, ਗਾਈਆਂ ਮਹਾਂ ਦਿੰਦੀਆਂ ਚੰਗੀਆਂ।
ਹਾਂ।
ਨੀਲੀ ਰਾਵੀ ਨਸਲ ਦੀ ਮੱਝ, ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ 23 ਕਿਲੋ, ਪਰ ਥੱਕ ਗਈ ਵਿਚਾਰੀ, ਬੈਠ ਗਈ ਆ, ਪਤਾ ਲੱਗਦਾ ਨਹੀਂ, ਇਹਨੂੰ ਵੀ ਨੀਂਦ ਆਈ ਜਾਂਦੀ ਆ। ਇਹ ਨੀਲੀ ਰਾਵੀ ਨਸਲ ਦਾ ਝੋਟਾ ਹੈ, ਇਹਦੀ ਮਾਂ ਦਾ ਸੂਏ ਦਾ ਦੁੱਧ ਹੈਗਾ 42.5 4250 ਕਿਲੋ ਸੂਏ ਦਾ। ਹਾਂ, ਬੜੀਆ ਵੱਧਾ ਐ ਵੀ ਲੱਗਦਾ ਵੇਖਣ ਨੂੰ। ਹੈਲੋ, ਕਿਵੇਂ ਆ? ਸੁਸਤ ਜਿਹਾ ਹੋਏ।
ਸਾਈਲੇਜ।
ਲੋ ਅੱਗੇ ਬੱਕਰੀਆਂ ਵੇਖਦੇ ਜਾ। ਲੈ ਵੀ ਸੁਧਰੀ ਨਸਲ ਦੀ ਬੱਕਰੀ, ਇੱਕ ਦਿਨ ਦਾ ਦੁੱਧ ਆ ਵੱਧ ਤੋਂ ਵੱਧ 5 ਕਿਲੋ 150 ਗ੍ਰਾਮ। ਇਹਨੂੰ ਬੀਟਲ ਵੀ ਕਹਿੰਦੇ ਆ ਤੇ ਅੰਮ੍ਰਿਤਸਰੀ ਨਸਲ ਵੀ ਕਹਿੰਦੇ ਆ।
ਇੰਡੀਆ ਦੀ ਨਸਲਾਂ ਤਾਂ ਬਹੁਤ ਨੇ, ਪਰ ਜਿਹੜੀ ਮੇਨ ਆਪਣੇ ਇਲਾਕੇ ਦੀ ਨਸਲ ਹੈ ਉਹ ਬੀਟਲ ਅੰਬਰਸਰੀ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਮਾਣ ਹੈ, ਗੌਰਵ ਹੈ, ਉਹ ਇਹ ਨਸਲ ਹੈ।
ਅੱਛਾ ਜੀ, ਠੀਕ ਹੈ,
ਤੇ ਇਹ ਜਿਹੜੀ ਨਸਲ ਹੈ, ਦੋ ਮਤਲਬ ਆਪਾਂ ਕਹਿ ਸਕਦੇ ਹਾਂ ਦੁੱਧ ਤੇ ਮੀਟ ਦੋਨਾਂ ਦਾ ਵਧੀਆ ਉਤਪਾਦਨ ਕਰਦੀ ਹੈ।
ਓਕੇ,
ਇਸ ਤੋਂ ਇਲਾਵਾ ਵਧੀਆ ਮਿਆਰ ਦੀ ਖਾਦ ਤੇ ਚਮੜਾ ਵੀ ਇਹਦੇ ਤੋਂ ਪ੍ਰਾਪਤ ਹੁੰਦਾ ਹੈ।
ਹਾਂਜੀ।
ਕਿੰਨਾ ਦੁੱਧ ਹੁੰਦਾ ਜੀ ਇਹਦੇ ਥੱਲੇ?
ਇਹਦਾ ਦੇਖੋ, ਇਹ ਸਾਰਾ ਮੈਨੇਜਮੈਂਟ ਤੇ ਨਿਰਭਰ ਕਰਦਾ।
ਠੀਕ ਹੈ,
ਜੇ ਤੁਹਾਡੀ ਮੈਨੇਜਮੈਂਟ ਤੇ ਫੀਡਿੰਗ, ਖੁਰਾਕ ਸਾਰਾ ਕੁਝ ਠੀਕ ਹੈ, ਤਾਂ ਸਾਡੇ ਕੋਲ ਇੱਥੇ ਦੋ ਬੱਕਰੀਆਂ ਹੋਈਆਂ ਨੇ ਜਿਨ੍ਹਾਂ ਨੇ ਇੱਕ ਦਿਨ ਦੇ ਵਿੱਚ ਵੱਧ ਤੋਂ ਵੱਧ ਦੁੱਧ 5 ਕਿਲੋ ਤੋਂ ਵੀ ਵੱਧ ਦਿੱਤਾ ਹੈ।
ਠੀਕ ਹੈ,
ਓ ਅੱਛਾ।
ਠੀਕ ਹੈ।
ਤੇ ਜੇ ਔਨ ਐਨ ਐਵਰੇਜ ਆਪਾਂ ਗੱਲ ਕਰੀਏ ਤਾਂ ਮਤਲਬ ਇਹ ਬੱਕਰੀਆਂ ਨੇ ਜਿਹੜੀਆਂ, ਇਹ 2 ਤੋਂ 3 ਕਿਲੋ ਦੁੱਧ ਆ ਜਿਹੜਾ ਬੜੇ ਆਰਾਮ ਨਾਲ ਦੇ ਸਕਦੀਆਂ।
ਜਿਵੇਂ ਆਪਾਂ ਅੱਗੇ ਕਹਿੰਦੇ ਸੀ ਵੀ ਘਰਾਂ 'ਚ ਕੋਈ ਦੁੱਧ, ਬੱਕਰੀ ਦੁੱਧ ਬੜੇ ਗੁਣ ਹੈ, ਹੁਣ ਆਮ ਲੋਕ ਕਹਿੰਦੇ ਵੀ ਗੁਣ ਤਾਂ ਹੈ ਵੀ ਜੇ ਆਪਾਂ ਉਹਨੂੰ ਚਾਰ ਕੇ ਲਿਆਉਂਦੇ ਖੇਤਾਂ 'ਚੋਂ, ਤੇ ਜੇ ਘਰੇ ਪੱਠੇ ਪਾਉਂਦੇ ਫਿਰ ਗੁਣ ਹੈਗਾ ਕੋਈ ਉਹ 'ਚ ਦੁੱਧ 'ਚ?
ਨਹੀਂ, ਆਹ ਦੇਖੋ, ਅਸੀਂ ਜਿਹੜੇ ਇਹਨੂੰ ਸਾਈਲੇਜ ਤੇ ਪਾਲ ਰਹੇ ਆ, ਆਮ ਲੋਕਾਂ 'ਚ ਇਹ ਧਾਰਨਾ ਹੈਗੀ ਆ ਕਿ ਸਾਈਲੇਜ ਬੱਕਰੀਆਂ ਨੂੰ ਨੁਕਸਾਨ ਕਰਦਾ।
ਹਾਂਜੀ,
ਜੇ ਸਾਈਲੇਜ ਦੀ ਕੁਆਲਿਟੀ ਮਾੜੀ ਹੈ ਤਾਂ ਫਿਰ ਤਾਂ ਉਹ ਸਾਰਿਆਂ ਨੂੰ ਹੀ ਨੁਕਸਾਨ ਕਰੂਗਾ।
ਬਿਲਕੁਲ।
ਤੇ ਵਧੀਆ ਕੁਆਲਿਟੀ ਦਾ ਮੱਕੀ ਦਾ ਵਧੀਆ ਗੁਣਾਂ ਵਾਲਾ ਸਾਈਲੇਜ ਇਹਨੂੰ ਪਾਵਾਂਗੇ ਤਾਂ ਇਹ ਵਧੀਆ ਪ੍ਰੋਡਕਸ਼ਨ ਦਿੰਦੀ ਹੈ।
ਬੀਟਲ ਇਹ ਬਰੀਡ ਕਾਸਟ ਕੀ ਕਰਦੀ ਹੈ ਜੀ, ਐਵਰੇਜ ਆਈਡੀਆ ਜਾਂ?
ਕੋਸਟ ਦੇਖੋ, ਕੋਈ ਇਹਦੀ ਆਰਗੇਨਾਈਜ਼ਡ ਮੰਡੀ ਮਾਰਕੀਟ ਨਹੀਂ ਹੈਗੀ।
ਉਹ ਤਾਂ
ਠੀਕ ਹੈ।
ਰੇਟ ਹੈ ਜਿਹੜਾ ਉਹ ਜੇ ਆਪਾਂ ਦੇਖੀਏ ਤਾਂ ਲੋਕੀ 20,000 ਤੋਂ ਲੈ ਕੇ ਲੱਖ, 1.5 ਲੱਖ ਆ। ਪਿੱਛੇ ਜੇ ਕੋਈ ਦੱਸ ਰਿਹਾ ਸੀਗਾ 7.5 ਲੱਖ ਰੁਪਏ ਦੀ ਵੀ ਬੱਕਰੀ ਵਿਕੀ ਹੈਗੀ ਆ।
ਇਸ ਤੋਂ ਅੱਛਾ ਲਿਆਂਦਾ। ਠੀਕ
ਉਹਨਾਂ ਇੱਕ ਮੈਂ ਹੋਰ ਵੇਖਿਆ, ਸਾਡੇ ਪਿੰਡ ਵੀ ਜਿਵੇਂ ਕਾਫੀ ਲੋਕ ਅਚਾਰ ਪਾਉਂਦੇ ਸਾਈਲੇਜ, ਕਈ ਪਸ਼ੂਆਂ ਨੂੰ ਹਾਰਟ ਅਟੈਕ ਹੋਇਆ।
ਹਾਂ,
ਇਹ ਅਚਾਰ ਦੀ ਵਜ੍ਹਾ ਨਾਲ ਹੋ ਸਕਦਾ ਹੈ? ਅੱਗੇ ਕਦੇ ਸੁਣੀ ਨਹੀਂ ਗੱਲ, ਕੋਈ ਸੁਣੀ ਨਹੀਂ ਪਹਿਲਾਂ, ਪਰ ਸਾਡੇ ਪਿੰਡ 'ਚ ਕਾਫੀ ਕੇਸ ਹੋਏ ਆ।
ਨਹੀਂ, ਇਹੋ ਜਿਹਾ ਕੋਈ ਸੁਣੀ ਨਹੀਂ, ਕੋਈ ਰਿਸਰਚ ਨਹੀਂ, ਕੋਈ ਆਰਟੀਕਲ ਨਹੀਂ ਪੜ੍ਹਿਆ ਹੈਗਾ ਵੀ ਅਚਾਰ ਦੇ ਨਾਲ ਇਦਾਂ ਹਾਰਟ ਅਟੈਕ ਆ ਜੇ।
ਅੱਛਾ,
ਹਾਂ, ਠੀਕ ਹੈ।
ਉਹ ਘੋਖ, ਹਾਂ, ਹੋਰ ਵਜ੍ਹਾ ਹੋ ਸਕਦੀ ਹੈ, ਪਰ
ਠੀਕ ਹੈ, ਇਹਦਾ ਕੋਈ ਹੋਰ ਵਜ੍ਹਾ ਹੋ ਸਕਦੀ ਕੋਈ।
ਬਟ ਉਹ ਇਹ ਅਚਾਰ ਪਿਆ ਪਿਆ ਉਹ
ਇਦਾਂ ਨਹੀਂ। ਹਾਂ
ਠੀਕ ਹੈ।
ਤੇ ਗਰਮ ਹੋ ਜਾਂਦਾ, ਗਰਮ ਹੁੰਦਾ
ਹਾਂ,
ਨਹੀਂ, ਬਾਨਾ ਦੇਣ ਹੀਟ ਹੋ ਕੇ ਹੀ ਬਣਨਾ
ਉਹ ਨਾਰਮਲ ਨਾਲ।
ਨਾ ਗਰਮ ਨਹੀਂ, ਇਹ ਤਾਂ ਤੁਸੀਂ ਦੇਖੋ ਆਹ
ਨਹੀਂ, ਉਵੇਂ ਤਾਂ ਨਹੀਂਗਾ, ਗਰਮ ਦਾ ਨਹੀਂ ਕੋਈ ਮਸਲਾ ਹੈਗਾ, ਬਣਨਾ ਤੇ ਹੀਟ ਨਾਲ ਹੀ ਅਕਸਰ ਨਾ।
ਠੀਕ ਹੈ।
ਆਹ ਚੀਜ਼ ਹੈ, ਮੱਕੀ ਸੀ, ਹਰੀ ਮੱਕੀ ਪਾਉਣੀ ਆਪਾਂ।
ਨਹੀਂ, ਹੀਟ ਨੇ ਤਾਂ ਇਹਨੂੰ ਕੀ ਕਰਨਾ, ਜਦੋਂ ਗਰਮ ਹੋਣਾ, ਇਹਦੇ ਵਿੱਚ ਜਿੰਨੇ ਬੈਕਟੀਰੀਆ ਨੇ
ਹਾਂਜੀ,
ਹਾਂਜੀ,
ਉਹ ਸਾਰੇ ਮਾਰ ਦੇਣੇ ਆ।
ਠੀਕ ਹੈ।
ਠੀਕ ਹੈ।
ਠੀਕ ਹੈ, ਇਹਦੇ ਵਿੱਚ ਲੈਕਟਿਕ ਐਸਿਡ ਬਣਦਾ।
ਠੀਕ ਹੈ।
ਲੈਕਟਿਕ ਐਸਿਡ,
ਹਾਂ, ਉਹ ਲੈਕਟਿਕ ਐਸਿਡ ਇਹਨੂੰ ਪ੍ਰੀਜ਼ਰਵ ਕਰ ਦਿੰਦਾ।
ਠੀਕ ਹੈ।
ਤੇ ਆਹ ਦੇਖੋ, ਆਹ ਵਧੀਆ ਮੱਕੀ ਦੇ ਨਾਲ ਅਚਾਰ ਬਣਿਆ ਹੋਇਆ।
ਕਈਆਂ ਲੋਕਾਂ ਦੇ ਚਾਰਾਂ ਨੂੰ ਉੱਲੀ ਅੱਲੀ ਵੀ ਲੱਗ ਜਾਂਦੀ ਹੈ, ਤੇ ਫਿਰ ਉਹ ਮਾੜਾ ਨਾ।
ਉਹ ਮਾੜਾ, ਜੇ ਉੱਲੀ ਲੱਗ ਗਈ ਇਹਦਾ ਮਤਲਬ ਉਹਦੇ 'ਚ ਅਫਲਾਟੌਕਸਿਨ ਆ ਗਿਆ, ਤੇ ਅਫਲਾਟੌਕਸਿਨ ਉਹਨੇ ਆ ਕੇ ਮੈਸਟਾਈਟਿਸ ਵੀ ਕਰਨੀ ਹੈ, ਲੇਮਨੈਸ ਵੀ ਕਰਨੀ ਹੈ
ਇੱਕ ਨਾਰਮਲ ਘਰ ਚ ਇੰਨਾ ਕੋਈ ਧਿਆਨ ਦਿੰਦਾ ਨਹੀਂ, ਇਹ ਵੀ ਆ ਜਾਂਦੀ ਦਿੱਕਤ ਆਪਣੇ ਵੀ, ਆਪਾਂ
ਠੀਕ ਹੈ, ਹਾਂ,
ਤੇ ਹੋਰ ਵੀ ਨੁਕਸਾਨ ਕਰਨੀ ਹੈ।
ਪਾ ਦਿੰਦੇ, ਉਹ ਵੀ ਪਾ ਦਿੰਦੇ ਹਾਂ।
ਫਿਰ ਆਪਾਂ ਕਹਿ ਦਾਂਗੇ ਵੀ ਸਾਈਲੇਜ ਮਾੜਾ ਹੈ।
ਠੀਕ
ਠੀਕ ਹੈ।
ਠੀਕ ਹੈ, ਸਾਈਲੇਜ।
ਨਹੀਂ, ਜਿਵੇਂ ਆਪਾਂ ਮੰਨ ਲਓ ਆਹ ਮੱਕੀ ਦੀ ਚਾਰ ਆਪਾਂ ਪਾ ਲਿਆ ਘਰੇ, ਆਪਾਂ ਬੱਕਰੀ ਰੱਖ ਲਈ, ਪਾਲ ਲਈ, ਇਹਦਾ ਦੁੱਧ ਪੀਂਦੇ ਆ, ਗੁਣਕਾਰੀ ਹੋਊਗਾ?
ਹਾਂ,
ਕਿ ਕਿਉਂਕਿ ਲੋਕਾਂ ਦਾ ਆਮ ਧਾਰਨਾ ਇਹੀ ਹੈ ਵੀ ਅੱਕ ਖਾਵੇ, ਫਲਾਨਾ ਖਾਵੇ, ਅਲੱਗ-ਅਲੱਗ ਚੀਜ਼ਾਂ ਖਾਂਦੀ ਫੇਰ ਗੁਣਕਾਰੀ ਹੈ।
ਬੱਕਰੀ ਦੇ, ਹਾਂ
ਇਹ ਮਤਲਬ ਮੈਂ ਸਮਝਦਾ ਹੈਗਾ ਗੁਣਕਾਰੀ।
ਨਹੀਂ, ਗੁਣਕਾਰੀ ਹੈਗਾ। ਇਹਦੇ ਦੁੱਧ ਨੂੰ ਨਿਊਟਰਾਸਿਊਟੀਕਲ ਜਿਹਨੂੰ ਕਹਿੰਦੇ ਆ ਵੀ ਇਹ ਬਹੁਤ ਵਧੀਆ ਦੁੱਧ ਹੈ। ਜੇ ਬਾਹਰਲੇ ਮੁਲਕਾਂ 'ਚ ਤੁਸੀਂ ਜਾਓ ਤਾਂ ਬੱਕਰੀ ਦੇ ਦੁੱਧ ਦੇ ਜਿਹੜੇ ਦੋ ਪ੍ਰੋਡਕਟ ਨੇ ਉਹ ਮੇਨ ਨੇ, ਇੱਕ ਤਾਂ ਚੀਜ਼ ਤੇ ਇੱਕ ਬੱਕਰੀ ਦੇ ਦੁੱਧ ਤੋਂ ਬਣਿਆ ਯੋਗਟ।
ਹੂੰ। ਅੱਛਾ, ਓਕੇ
ਤੇ ਸਾਰੀ ਦੁਨੀਆ ਦੇ ਵਿੱਚ ਯੋਗਟ ਹੈ ਜਿਹੜਾ, ਸੌਫਟ ਚੀਜ਼ ਹੈ ਜਿਹੜਾ, ਯੋਗਟ ਦੀ ਸੌਫਟ ਚੀਜ਼, ਉਹ ਦੁਨੀਆ 'ਚ ਪਸੰਦ ਕੀਤਾ ਜਾਂਦਾ ਤੇ ਉਹ ਬੜੇ ਚਾਅ ਨਾਲ ਖਾਧਾ ਜਾਂਦਾ।
ਓਕੇ, ਉਹ ਇਹਦਾ ਹੀ ਬਣਦਾ। ਠੀਕ ਹੈ।
ਤੇ ਯੂਰਪ ਤੁਸੀਂ ਦੇਖੋ, ਉਹਦੇ ਕੋਲੇ 5% ਬੱਕਰੀਆਂ ਨੇ ਤੇ ਦੁਨੀਆ ਦਾ 15% ਬੱਕਰੀ ਦਾ ਦੁੱਧ ਪੈਦਾ ਕਰਦਾ, ਤੇ
ਠੀਕ ਹੈ।
ਅੱਛਾ,
ਉਹ ਸਾਰਾ ਹੀ ਹਾਈਲੀ ਕਮਰਸ਼ੀਅਲਾਈਜ਼ਡ ਹੈ, ਹਾਈਲੀ ਆਰਗੇਨਾਈਜ਼ਡ ਹੈ, ਹਾਈਲੀ ਮਤਲਬ ਉਹਦੀ ਉਹ ਪ੍ਰੋਸੈਸਿੰਗ ਹੈ ਜਿਹੜੀ ਉਹ ਚੀਜ਼ ਦੇ ਰੂਪ ਵਿੱਚ ਕਰਦੇ ਨੇ ਤੇ ਇਹਨੂੰ ਕੰਜ਼ਿਊਮ ਕਰਦੇ ਨੇ।
ਠੀਕ, ਓਕੇ ਜੀ।
ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਜਾਣਕਾਰੀ ਦੇਣ ਲਈ।
ਸ਼ਾਇਦ ਉਹਨਾਂ ਦਾ ਕੁਐਸਚਨ ਬਦਲ ਗਿਆ ਵੀਰੇ, ਹੈ ਨਾ ਤੁਹਾਡਾ ਕੋਰਸ?
ਮੁਰਗੀਆਂ ਤਾਂ ਆਪਾਂ ਵੀ ਰੱਖੀਆਂ ਯਾਰ, ਪਰ ਉਹ ਖੁੱਡੇ 'ਚ ਹੀ ਰੱਖੀਆਂ ਆਪਣੀਆਂ ਤਾਂ, ਆਂਡੇ ਵੀ ਪਰਾਲੀ 'ਚ ਲੱਭ ਕੇ ਲਿਆਉਣੇ ਪੈਂਦੇ ਆ ਰੋਜ਼।
ਠੀਕ ਹੈ।
ਪਰ ਆਹ ਸਿਸਟਮ ਵਧੀਆ ਹਨਾ, ਇੱਥੋਂ ਫੀਡ ਖਾਈ ਜਾਓ, ਆਂਡਾ ਮੂਹਰੇ ਆ ਜਾਣਾ ਤੇ ਬਿੱਠਾਂ ਥੱਲੇ ਡੈ ਪੈਣੀਆਂ।
ਸਿਸਟਮ ਵਧੀਆ ਕਰਿਆ ਜੀ। ਹਾਂ, ਮੂਹਰੇ ਆ ਜਾਣਾ ਜੀ। ਹਾਂ,
ਇਹ ਨਾ ਕੁੱਕੜ ਲਿਬੜਨਾ ਨਾ, ਇਹ ਵਧੀਆ।
ਨਾ ਕੀ ਹਿਸਾਬ ਕਿਤਾਬ ਹੈ?
ਜਿਵੇਂ ਆਪਾਂ ਹੁਣ ਰੱਖੇ ਘਰੇ, ਆਪਾਂ ਖੁੱਡਾ ਬਣਾ ਕੇ ਰੱਖ ਲਏ, ਉਹਦੇ 'ਚ ਕੀ ਆ, ਪਰਾਲੀ ਜਿਹੀ 'ਚ ਆਂਡੇ ਦੇਈ ਜਾਂਦੇ, ਲੱਭਣੇ ਪੈਂਦੇ ਆ।
ਅੱਛਾ, ਹਾਂ, ਲੱਭਣੇ ਪੈਂਦੇ ਆ,
ਹੁਣ ਇਹ ਆਂਡਾ ਦੇਊਗੇ ਜਿਹੜਾ ਸਾਰਾ ਕੁਛ ਆਪੇ ਗਾਂਹ ਆ ਜਾਣਾ ਇਹ।
ਥੱਲੇ ਆ ਜਾਂਦਾ ਨਾ ਉਹਦੀ ਰੇਂਜ ਤੋਂ ਬਾਹਰ।
ਹਾਂ, ਤੇ ਜੇ ਬਿੱਠਾ ਕਰੂਗਾ ਤਾਂ ਉਹ ਥੱਲੇ ਡੈ ਪੈਣੀ ਆ।
ਠੀਕ ਹੈ।
ਕੁੱਕੜ ਜਿਹੜੇ ਲਿਬੜਦੇ ਨਹੀਂ ਬਿੱਠਾਂ ਬੁੱਠਾਂ ਨਾਲ, ਨਾ ਖਰਾਬ ਹੋਣ ਬਿੱਠਾਂ ਵੀ। ਜੇ ਵਰਤਣੀਆਂ ਘਰੇ ਵਰਤ ਲਓ ਬੰਦਾ, ਸਬਜ਼ੀ ਸੁਬਜੀ 'ਚ ਕਿਤੇ ਪਾ ਦਿਓ ਉਹਨਾਂ ਨੂੰ, ਖੁਰਾਕ ਰੇਹ ਬਣ ਜਾਂਦੀ ਆ। ਹਾਂ, ਇਹ ਵਧੀਆ ਸੋਹਣਾ ਇਹ ਬਣਾਉਣ ਵਾਲਾ ਹੈ। ਦਾ ਰੇਟ ਭਰਾਵੋ 20 ਰੁਪਈਏ ਹੈ, ਬਟੇਰ ਦਾ 12 ਹੈ, ਤੇ ਜੇ ਦੇਸੀ ਮੁਰਗੇ ਦਾ 400 ਤੇ ਮੁਰਗੀ ਦਾ 350, ਤੇ ਨੰਬਰ ਵੀ ਵਿੱਚ ਹੈਗਾ, ਪੁੱਛਾਂਗੇ ਫੋਨ ਲਾ ਕੇ।
ਆ ਬਟੇਰੇ ਦਾ 12।
ਹਾਂ,
ਆਹ ਹੈ ਬਟੇਰੇ ਦਾ,
ਬਟੇਰ ਦੇ ਲੱਗਦੇ ਵੇਖਣ ਨੂੰ, ਮੁਰਗੇ ਤਾਂ ਲੱਗਦੇ ਨਹੀਂ, ਬੱਚੇ ਤਾਂ ਨਹੀਂ ਉਹ ਤਾਂ।
ਬਟੇਰੇ ਹੀ ਨੇ।
ਹਾਂ, ਲੈ ਵੀ ਜੇਬ ਦਾ ਪਿੰਜਰਾ ਤੇ ਉਹਦੇ ਵਿੱਚ ਆ ਖਰਗੋਸ਼ ਜੇ, ਦੀਂਹਦੇ ਹੀ ਨਹੀਂ ਦੂਰੋਂ ਤਾਂ, ਪਤਾ ਨਹੀਂ ਲੱਗਦਾ ਵੀ ਹੈਗਾ ਵਿੱਚ ਕੁਛ ਕੇ ਖਾਲੀ ਪਏ ਆ। ਲੈ ਵੀ ਆਹ ਵੀ ਮੁਰਗੀਆਂ ਵਾਸਤੇ ਇੱਕ ਬਣਾਇਆ ਗਿਆ, ਠੀਕ ਹੈ, ਲੱਕੜ ਦੇ ਵਿੱਚ ਹਵਾਦਾਰ ਵੀ ਆ, ਜਾਲੀ ਵੀ ਹੈ। ਇੱਕ ਬਾਈ ਕਹਿੰਦਾ ਥੱਲੇ ਟਾਇਰ ਲੱਗ ਜਾਣ ਉਦੋਂ ਵਧੀਆ, ਜਿੱਥੇ ਮਰਜ਼ੀ ਰੋੜ ਕੇ ਕਰ ਲਓ ਆਂਦੇ, ਇਹ ਵੀ ਗੱਲ ਸਹੀ ਹੈ। ਪਹਿਲੇ ਸੂਈ ਦੀ ਹੈ ਨੀਲੀ ਰਾਵੀ ਤੇ ਇੱਕ ਦਿਨ ਦਾ ਦੁੱਧ ਆ 15.5 ਕਿਲੋ, ਪਰ ਰੋਜ਼ 15.5 ਦੇਣਾ ਨਹੀਂ ਮੇਰੇ ਹਿਸਾਬ ਨਾਲ ਨੇ। ਦੋਗਲੀ ਨਸਲ ਦੀ ਗਾਂ,
ਦੋਗਲੀ ਨਸਲ ਦੀ ਗਾਂ।
ਤੇ ਬੰਦਾ ਦੋਗਲਾ ਹੋਵੇ ਤਾਂ ਕਹਿੰਦੇ ਮਾੜਾ ਹੈ, ਤੇ ਗਾਂ ਦਾ ਲਿਖ ਲਿਖ ਲਾਈ ਬੈਠੇ ਦੋਗਲੀ ਦੋਗਲੀ।
ਨਹੀਂ, ਗਾਂ ਚੰਗੀ ਹੈ।
ਦਿਨਾਂ ਬਾਅਦ ਹੈ ਮੱਝ 30 ਦਿਨਾਂ ਬਾਅਦ, ਘੋੜੀ 25 ਦਿਨਾਂ ਬਾਅਦ, ਗਾਂ ਵੀ 25 ਤੋਂ ਬਾਅਦ, ਕੁੱਤੀਆਂ ਵੀ 25 ਦਿਨਾਂ ਤੋਂ ਬਾਅਦ ਚੈੱਕ ਕਰ ਸਕਦੇ ਆ। ਸੂਰੀ ਬੱਕਰੀ ਭੇਡ 35 ਦਿਨ। ਆ ਗਿਆ ਮੁਹੰਮਦ ਸਦੀਕ, ਕਿੱਧਰ ਗਿਆ? ਲਓ ਵੀ ਇੱਧਰ ਮੁਹੰਮਦ ਸਦੀਕ ਲੱਗ ਗਿਆ, ਇਹ ਵੀ 10 ਮਿੰਟ ਵੇਖਦੇ ਆਪਾਂ।
ਤੇਰੇ ਵੱਸ ਨਾ ਰਾਂਝਣਾ
ਲੈ ਵੀ ਮੁਹੰਮਦ ਸਦੀਕ ਲੱਗਾ ਉਹਦਾ।
ਜਾਂਦੇ, ਨਾ ਰਾਂਝਣਾ ਵੇ, ਡੋਲ ਨਾਲ ਬੰਨ ਕੇ ਜਾਂਦੇ ਤੇਰੇ। ਸੌਦਾ ਕਰ ਲਿਆ ਦਿਲਾਂ ਦਾ ਮੈਂ, ਸੌਦਾ ਕਰ ਲਿਆ ਦਿਲਾਂ ਦਾ ਮੈਂ, ਵੇਖ ਜਿਵੇਂ ਤੇਰਾ ਦਿਲਾਂ ਦੇ ਸਾਕਾ। ਤੈਨੂੰ ਕੁੱਲ ਮਜ਼ਦੂਰੀ ਵੇ, ਤੈਨੂੰ ਕੁੱਲ ਮਜ਼ਦੂਰੀ ਵੇ, ਆਪ ਦੇ ਵਾਲਾ ਤਾਲ ਦਿਆ ਕਾਕਾ।
ਲੈ ਵੀ ਇੱਧਰ ਤਾਂ ਪਸ਼ੂਆਂ ਨਾਲ ਸੰਬੰਧਿਤ ਜਾਂ ਜਿਵੇਂ ਆਪਣਾ ਬੇਰੀ ਬੂਰੀਆਂ ਦੀ ਕਟਾਈ ਕਰਨੀ, ਬੂਟਿਆਂ ਦੀ ਕਟਾਈ ਕਰਦੇ ਹਾਂ ਆਪਾਂ, ਉਹ ਕੁਛ ਹੀ ਆ। ਜ਼ਿਆਦਾ ਤਾਂ ਬਸ ਪਸ਼ੂਆਂ ਦੀਆਂ ਦਵਾਈਆਂ ਲਈ ਹੈ, ਇਹੀ ਆ ਸਟਾਲਾਂ ਸਾਰੀਆਂ ਤਕਰੀਬਨ। ਹੁਣ ਪਸ਼ੂ ਤਾਂ ਆਪਾਂ ਰੱਖਿਆ ਕੋਈ ਨੀ ਗਾ, ਤਾਂ ਕਰਕੇ ਫਿਰ ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਵੀ ਘੱਟ ਆ ਤੇ ਦਿਲਚਸਪੀ ਵੀ ਘੱਟ ਆ, ਨਹੀਂ ਤਾਂ ਆਪਾਂ ਕੋਈ ਜਾਣਕਾਰੀ ਕਿਸੇ ਤੋਂ ਲੈਂਦੇ, ਗੇੜਾ ਹੀ ਦਿੰਦੇ ਹੁਣ ਤਾਂ ਇਕੱਲਾ। ਵੀ ਇੱਧਰ ਆਪਾਂ ਗੇੜਾ ਗੂੜਾ ਦੇ ਲਿਆ, ਬੱਕਰੀਆਂ, ਕੁੱਕੜ, ਮੁਰਗੀਆਂ ਤੇ ਪਸ਼ੂ ਪਸ਼ੂ ਸਾਰਾ ਕੁਝ ਦੇਖ ਲਿਆ। ਤੇ ਕਲਾਕਾਰ ਲੱਗਾ ਇੱਥੇ ਮੁਹੰਮਦ ਸਦੀਕ। ਚਲੋ ਉਹ ਤਾਂ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਆਪਾਂ ਘੱਟ ਹੀ ਸੁਣਦੇ ਸਾਰੇ। ਹੁਣ ਆਪਾਂ ਉੱਧਰ ਚੱਲਦੇ ਹਾਂ ਜਿੱਧਰ ਪ੍ਰਦਰਸ਼ਨੀਆਂ ਲੱਗੀਆਂ ਸਾਰੀਆਂ, ਖੇਤੀਬਾੜੀ ਦੇ ਸੰਦ, ਨਵੇਂ ਟਰੈਕਟਰ, ਨਵੀਆਂ ਸੰਦ ਪੈੜੇ ਜੋ ਵੀ ਨਵੇਂ ਹੋਣਗੇ ਉਹ ਵੇਖਦੇ ਚੱਲ ਕੇ। ਇੱਧਰਲਾ ਕੰਮ ਨਿਬੜ ਗਿਆ ਆਪਣਾ, ਆ ਜਾਓ।